ਜੇ ਮੈਂ ਚਾਹੁੰਦਾ ਪੁੱਤ ਦੀ ਲਾਸ਼ ਮੈਂ 2 ਦਿਨ ਚੌਂਕ 'ਚ ਰੱਖ ਦਿੰਦਾ ਨਾ, ਮੈਂ ਇਹਨਾਂ ਦੇ ਨੱਕ 'ਚ ਦਮ ਕਰ ਦਿੰਦਾ। ਔਰ ਸਾਰੇ ਉਹਨੂੰ ਚਾਹੁਣ ਵਾਲੇ ਕਹਿੰਦੇ ਸੀ ਬਾਪੂ ਤੂੰ ਫੈਸਲਾ ਲੈ, ਤੂੰ ਮੇਰੇ ਪੁੱਤ ਦਾ ਕਤਲ ਹੋ ਗਿਆ, ਮੈਨੂੰ ਤਾਂ ਇਹ ਨਹੀਂ ਸੀ ਪਤਾ ਮੇਰੇ ਨੂੰ ਮਾਰ ਕਿਹਨੇ ਦਿੱਤਾ, ਕੌਣ ਹੈ ਲਾਰੈਂਸ, ਕੌਣ ਹੈ, ਅਸੀਂ ਕਿੱਥੋਂ ਜਾਣਦੇ ਸੀ ਇਹਨਾਂ ਨੂੰ ਵੀ ਇਹ ਤਾਂ ਹੁਣ ਵਾਹ ਪੈ, ਹੁਣ ਪਤਾ ਲੱਗਦਾ ਵੀ ਇਹਨਾਂ ਨੇ ਜਾਂ ਜਿਹੜਾ ਸਾਡਾ ਗੋਦੀ ਮੀਡੀਆ ਉਹ ਦੱਸਦਾ ਲਾਰੈਂਸ ਕੇ ਪਾਸ 700 ਸ਼ੂਟਰ, ਉਹਦੀ ਐਡ ਚੱਲਦੀ ਹੈ, ਉਹਦੀਆਂ ਰੀਲਾਂ ਬਣਦੀਆਂ ਨੇ ਜਦੋਂ ਜਦੋਂ ਉਹਨੂੰ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ।
ਭਗਵੰਤ ਮਾਨ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਸਰਕਾਰ ਵੱਲੋਂ ਕੋਈ ਇਹ ਸੁਨੇਹਾ ਭੇਜਿਆ ਜਾਂਦਾ ਹੋਵੇ ਕਿ ਬਲਕੌਰ ਸਿੰਘ ਜੀ, ਅਸੀਂ ਕਾਰਵਾਈ ਕਰ ਰਹੇ ਹਾਂ, ਤੁਸੀਂ ਥੋੜਾ ਸ਼ਾਂਤ ਰਹੋ, ਠਰਮੇ ਨਾਲ ਰਹੋ?
ਬੇਟਾ ਜੇ ਇੰਨੀ ਗੱਲ ਇਹ ਕਹਿ ਦੇਣ, ਮੈਂ ਪਾਗਲ ਥੋੜ੍ਹਾ ਹੀ ਬੋਲੀ ਜਾਊਂਗਾ। ਜੇ ਮੈਨੂੰ ਭਰੋਸਾ ਦੇ ਦੇਣ। ਤੁਸੀਂ ਦੇਖੋ, ਜੇ ਮੈਂ ਚਾਹੁੰਦਾ ਪੁੱਤ ਦੀ ਲਾਸ਼ ਮੈਂ 2 ਦਿਨ ਚੌਂਕ 'ਚ ਰੱਖ ਦਿੰਦਾ ਨਾ, ਮੈਂ ਇਹਨਾਂ ਦੇ ਨੱਕ 'ਚ ਦਮ ਕਰ ਦਿੰਦਾ। ਔਰ ਸਾਰੇ ਉਹਨੂੰ ਚਾਹੁਣ ਵਾਲੇ ਕਹਿੰਦੇ ਸੀ ਬਾਪੂ ਤੂੰ ਫੈਸਲਾ ਲੈ। ਮੈਂ ਇੱਕ ਮੇਰੇ ਅੰਦਰ ਸਾਬਕਾ ਫੌਜੀ, ਮੈਂ ਇੱਕ ਦੇਸ਼ ਦਾ ਇਮਾਨਦਾਰ ਕਹਿ ਲਓ, ਇੱਕ ਡਿਸਪਲਿਨ 'ਚ ਰਹਿਣ ਵਾਲਾ ਵਿਅਕਤੀ ਹਾਂ। ਮੈਨੂੰ ਇਹ ਲੱਗਿਆ ਵੀ ਲੱਖਾਂ ਦਾ ਇਕੱਠ ਹੈ, ਤੂੰ ਬਲਕੌਰ ਸਿਆਂ ਭੀੜ ਨੂੰ ਕਹਿ ਤਾਂ ਦੇਵੇਂਗਾ ਤੇ ਮੁੜ ਕੇ ਤੇਰੇ ਕਾਬੂ 'ਚ ਨਹੀਂ ਆਉਣੀ। ਇਹਦੇ ਨਾਲ ਕੋਈ ਛੋਟਾ ਦੁਕਾਨਦਾਰ, ਕੋਈ ਕਾਰੋਬਾਰੀ, ਕੋਈ ਲੱਤੜਾ, ਜ਼ਿਮੀਂਦਾਰਾਂ ਦੀਆਂ ਫਸਲਾਂ ਲਤੜ ਦੇਣਗੇ ਤੇ ਬਹੁਤ ਔਖਾ ਹੋ ਜਾਊਗਾ। ਤੇਰੇ ਭੀੜ, ਤੂੰ ਭੀੜ ਨੂੰ ਹੁਕਮ ਤਾਂ ਦੇ ਦੇਂਗਾ ਪਰ ਤੇਥੋਂ ਕੰਟਰੋਲ ਨਹੀਂ ਹੋਣੀ। ਮੈਂ ਇਸ ਕਰਕੇ ਡਰ ਗਿਆ ਹਨਾ। ਮੈਨੂੰ ਲੱਗਦਾ ਵੀ ਸਰਕਾਰ ਕੋਈ ਨਹੀਂ ਤੇਰੀ ਗੱਲ ਸੁਣੂਗੀ, ਜਿਵੇਂ ਮੈਨੂੰ ਭਰੋਸੇ ਦਿੱਤੇ ਗਏ, ਸਾਰੇ ਲੀਡਰਾਂ ਨੇ ਭਰੋਸੇ ਦਿੱਤੇ ਸਾਰਿਆਂ ਨੇ। ਮੈਂ
ਨਾਲੇ ਉਸ ਵਕਤ ਤੁਹਾਨੂੰ ਹੋਸ਼ ਵੀ ਤਾਂ ਜ਼ਿਆਦਾ ਨਹੀਂ ਹੋਏਗੀ, ਤੁਹਾਨੂੰ ਸਮਝ ਹੀ ਨਹੀਂ ਆ ਰਿਹਾ ਹੋਵੇਗਾ ਉਸ ਵਕਤ।
ਇਹ ਵੀ ਗੱਲ ਇੰਪੋਰਟੈਂਟ ਸੀ, ਕਿਉਂਕਿ ਜਦੋਂ ਮੇਰੇ ਪੁੱਤ ਦਾ ਕਤਲ ਹੋ ਗਿਆ, ਮੈਨੂੰ ਤਾਂ ਇਹ ਨਹੀਂ ਸੀ ਪਤਾ ਮੇਰੇ ਨੂੰ ਮਾਰ ਕਿਹਨੇ ਦਿੱਤਾ, ਕੌਣ ਹੈ ਲਾਰੈਂਸ, ਕੌਣ ਹੈ, ਅਸੀਂ ਕਿੱਥੋਂ ਜਾਣਦੇ ਸੀ ਇਹਨਾਂ ਨੂੰ ਵੀ ਇਹ ਤਾਂ ਹੁਣ ਵਾਹ ਪੈ, ਹੁਣ ਪਤਾ ਲੱਗਦਾ ਵੀ ਇਹਨਾਂ ਨੇ ਜਾਂ ਜਿਹੜਾ ਸਾਡਾ ਗੋਦੀ ਮੀਡੀਆ ਉਹ ਦੱਸਦਾ ਲਾਰੈਂਸ ਕੇ ਪਾਸ 700 ਸ਼ੂਟਰ, ਉਹਦੀ ਐਡ ਚੱਲਦੀ ਹੈ, ਉਹਦੀਆਂ ਰੀਲਾਂ ਬਣਦੀਆਂ ਨੇ ਜਦੋਂ ਜਦੋਂ ਉਹਨੂੰ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਜਦੋਂ ਉਹਦੇ ਨਾਲ 2-3 DSP, ਇੱਕ SSP level ਦਾ ਬੰਦਾ ਸਿਕਿਉਰਿਟੀ ਲੈ ਕੇ ਚੱਲਦਾ, ਬੁਲਟ ਪ੍ਰੂਫ ਗੱਡੀਆਂ ਲੈ ਕੇ ਚੱਲਦਾ, ਫੋਨਾਂ ਦੇ ਨਾਲ ਉਹਦਾ ਹਰੇਕ ਜਗ੍ਹਾ 'ਤੇ ਪ੍ਰਬੰਧ ਹੁੰਦਾ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਨੈਕਸਸ ਇੰਨਾ ਵੱਡਾ ਹੈ, ਇਹ ਤੋਂ ਪੈਸਾ ਕਮਾਇਆ ਜਾ ਰਿਹਾ ਬੇਟਾ, ਵੱਡੀ ਪੱਧਰ 'ਤੇ ਪੈਸਾ ਕਮਾਇਆ ਜਾ ਰਿਹਾ। ਇਹ ਮੇਰੇ ਵਰਗੇ ਘਰ ਹੈ ਜਿਹੜੇ ਲਗਾਤਾਰ ਭਵਿੱਖ ਦੇ ਵਿੱਚ ਵੀ ਮੈਨੂੰ ਲੱਗਦਾ ਉੱਜੜਦੇ ਰਹਿਣਗੇ ਜੇ ਅਸੀਂ ਇਹਨਾਂ ਚੀਜ਼ਾਂ 'ਤੇ ਨੱਥ ਨਾ ਪਾਈ। ਨੱਥ ਕਿਵੇਂ ਪੈਣੀ ਹੈ? ਮੈਂ ਰੋਜ਼ ਅਪੀਲ ਕਰਦਾ, ਤੁਸੀਂ ਕਦੇ ਮੇਰੇ byaan ਦੇ ਉੱਤੇ, ਆਹ ਹੁਣ 2 ਸੈਸ਼ਨ ਹੋ ਕੇ ਹਟੇ ਹੈ, ਕਦੇ ਕਿਸੇ ਨੇ ਗੈਂਗਸਟਰਵਾਦ ਦੇ ਉੱਤੇ ਰਾਜਨੀਤਿਕ ਆਗੂ ਨੇ ਗੱਲ ਉਠਾਈ ਹੈ? ਕਿਸੇ MP ਨੇ, ਕਿਸੇ MLA ਨੇ? ਸਾਰੇ ਚੁੱਪ ਨੇ।
ਪਰ ਕਾਂਗਰਸ ਤਾਂ ਦਾਅਵਾ ਕਰਦੀ ਹੈ ਕਿ ਅਸੀਂ ਚੁੱਕਦੇ ਹਾਂ ਕਿਉਂਕਿ sidhu moosewala ਸਾਡੀ ਪਾਰਟੀ ਚੋਂ ਸੀ, sidhu moosewala ਨੇ ਸਾਡੀ ਪਾਰਟੀ ਦੀ ਟਿਕਟ ਤੇ ਚੋਣ ਲੜੀ। ਕਾਂਗਰਸ ਤਾਂ ਦਾਅਵਾ ਕਰਦੀ ਹੈ ਕਿ ਅਸੀਂ ਤੁਹਾਡੇ ਪਰਿਵਾਰ ਨਾਲ ਖੜੇ ਹਾਂ।
ਨਹੀਂ, ਕਰਦੀ ਹੈ, ਪਰੰਤੂ ਉਸ ਪੱਧਰ ਤੇ ਨਹੀਂ ਜਿਸ ਤਰ੍ਹਾਂ ਦੇ ਹੋਣਾ ਚਾਹੀਦਾ ਨਾ। ਮਤਲਬ ਇੱਕ ਗੱਲ ਕਹਿ ਦੇਣੀ, ਇੱਕ ਮਤਲਬ ਵੀ ਹਾਂ ਜੀ ਆਹ ਗੱਲ ਹੋ ਗਈ ਜੀ, ਉਹ ਹੋਣੀ ਚਾਹੀਦੀ ਹੈ। ਪਰੰਤੂ ਹੁਣ ਤੁਸੀਂ 268 ਲਾਈ ਹੈ ਤਾਂ ਕੀ ਸਰਕਾਰ ਨੂੰ byaan ਦੇ ਪੁੱਛ ਨਹੀਂ ਸਕਦੇ? ਵਿਰੋਧੀ ਧਿਰ ਹੈ, ਪੁੱਛ ਕਾਹ ਤੋਂ ਲਾਈ ਹੈ? ਗੁਜਰਾਤ ਦੇ ਉੱਤੇ ਕਿਹੜਾ ਕੇਸ ਚੱਲਦਾ ਹੈ? ਕੀ ਤੁਸੀਂ ਉਹਨੂੰ ਇਲੈਕਸ਼ਨ ਦੇ ਦੌਰਾਨ ਵਰਤਣਾ ਚਾਹੁੰਦੇ ਹੋ?